ਫਸਾਦ ਖੜਾ ਕਰ ਲੈਂਦੇ ਹੋ। ਆ ਕੁਝ ਪੱਤਰਕਾਰ ਵੀਰ ਆ, ਉਹ ਮੈਨੂੰ ਲੱਗਾ ਜੰਮੂ 'ਚ, ਉਹਨਾਂ ਨੇ ਬੜਾ ਰੌਲਾ ਪਾਇਆ ਚਾਰ ਪੰਜ ਜਣਾਂ ਦਾ।
ਮਸ਼ਹੂਰ ਪੰਜਾਬੀ ਗਾਇਕ Ranjit Bawa ਇਸ ਵੇਲੇ ਇੱਕ ਨਵੇਂ ਵਿਵਾਦ ਦੇ ਚੱਕਰ ਵਿੱਚ ਫਸਦਾ ਦਿਖ ਰਿਹਾ ਹੈ। ਰਣਜੀਤ ਬਾਵੇ ਨੇ ਹਾਲ ਹੀ ਦੇ ਵਿੱਚ ਲਾਈਵ ਆ ਕੇ ਆਪਣੇ ਖਿਲਾਫ ਬੋਲਣ ਵਾਲਿਆਂ ਨੂੰ ਚੰਗੀ ਤਰ੍ਹਾਂ ਜਵਾਬ ਦਿੱਤਾ ਹੈ ਅਤੇ ਆਪਣੀ ਗੱਲ ਸਾਫ਼ ਤਰੀਕੇ ਦੇ ਨਾਲ ਰੱਖੀ ਹੈ। ਦਰਅਸਲ ਗੱਲ ਕੁਝ ਪੁਰਾਣੀ ਹੈ। ਲਗਭਗ 5 ਸਾਲ ਪਹਿਲਾਂ ਰਣਜੀਤ ਬਾਵੇ ਦਾ ਇੱਕ ਗਾਣਾ ਆਇਆ ਸੀ, ਜਿਸ ਦੇ ਕੁਝ ਸ਼ਬਦਾਂ ਦੇ ਵਿੱਚ ਲੋਕਾਂ ਨੇ ਇਤਰਾਜ਼ ਜ਼ਾਹਰ ਕੀਤਾ ਸੀ। ਉਹਨਾਂ ਦਾ ਕਹਿਣਾ ਸੀ ਕਿ ਗਾਣੇ ਦੇ ਲਿਰਿਕਸ ਨਾਲ ਹਿੰਦੂ ਭਰਾਵਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਇਸ ਮਾਮਲੇ ਵਿੱਚ ਰਣਜੀਤ ਬਾਵੇ ਨੇ ਨਾ ਸਿਰਫ ਗਾਣਾ ਹਟਾ ਦਿੱਤਾ ਸੀ, ਡਿਲੀਟ ਕਰ ਦਿੱਤਾ ਸੀ, ਸਗੋਂ ਉਹਨਾਂ ਨੇ ਖੁੱਲ੍ਹੇਆਮ ਸਪਸ਼ਟੀਕਰਨ ਵੀ ਦਿੱਤਾ ਸੀ ਤੇ ਜਿਹੜੇ ਲੋਕ ਨਾਰਾਜ਼ ਸਨ ਉਹਨਾਂ ਤੋਂ ਮਾਫੀ ਵੀ ਮੰਗੀ ਸੀ। ਪਰ ਹੁਣ ਮਾਮਲਾ ਫਿਰ ਤੋਂ ਚਰਚਾ ਦੇ ਵਿੱਚ ਆ ਗਿਆ ਹੈ। ਜੰਮੂ ਕਸ਼ਮੀਰ ਵਿੱਚ ਹੋਏ ਇੱਕ ਲਾਈਵ ਸ਼ੋਅ ਦੌਰਾਨ ਰਣਜੀਤ ਬਾਵੇ ਨੇ ਉਹੀ ਪੁਰਾਣਾ ਗਾਣਾ ਗਾ ਦਿੱਤਾ, ਜਿਸ ਕਰਕੇ ਲੋਕਾਂ ਨੇ ਉਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਸੋਸ਼ਲ ਮੀਡੀਆ ਤੇ ਵੀ ਰਣਜੀਤ ਬਾਵੇ ਨੂੰ ਲੈ ਕੇ ਚਰਚਾ ਤੀਬਰ ਹੋ ਗਈ। ਇਸ ਦੌਰਾਨ ਗਾਇਕ ਨੇ ਫਿਰ ਤੋਂ ਲਾਈਵ ਆ ਕੇ ਆਪਣਾ ਪੱਖ ਰੱਖਿਆ ਤੇ ਵਿਰੋਧ ਕਰਨ ਵਾਲਿਆਂ ਨੂੰ ਸਿੱਧੀ ਗੱਲ ਕਹੀ ਕਿ ਕਲਾਕਾਰ ਦਾ ਕੰਮ ਮਨੋਰੰਜਨ ਕਰਨਾ ਹੈ, ਨਾ ਕਿ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਹੈ। ਉਸਨੇ ਕਿਹਾ ਕਿ ਜੇਕਰ ਉਸ ਤੋਂ ਕਦੇ ਵੀ ਕੋਈ ਗਲਤੀ ਹੋਈ ਹੈ ਤਾਂ ਉਹ ਪਹਿਲਾਂ ਵੀ ਮਾਫੀ ਮੰਗ ਚੁੱਕਾ ਹੈ ਤੇ ਇਨਸਾਨੀਅਤ ਇਹੀ ਸਿਖਾਉਂਦੀ ਹੈ ਕਿ ਗਲਤੀ ਭੁੱਲ ਕੇ ਅੱਗੇ ਵਧਣਾ ਚਾਹੀਦਾ ਹੈ। ਰਣਜੀਤ ਬਾਵੇ ਨੇ ਲਾਈਵ ਦੌਰਾਨ ਇਹ ਵੀ ਕਿਹਾ ਕਿ ਉਸ ਨੇ ਕਿਸੇ ਧਰਮ ਜਾਂ ਜਾਤੀ ਖਿਲਾਫ ਕਦੇ ਕੁਝ ਨਹੀਂ ਕਿਹਾ। ਉਸ ਦਾ ਮਕਸਦ ਸਿਰਫ ਕਲਾ ਰਾਹੀਂ ਲੋਕਾਂ ਨੂੰ ਜੋੜਨਾ ਹੈ, ਬਲਕਿ ਤੋੜਨਾ ਨਹੀਂ। ਬਾਕੀ ਸਾਡੀ ਵੀ ਦਰਖਾਸਤ ਹੈ ਕਿ ਜਿਹੜੇ ਲੋਕ ਇਸ ਮਾਮਲੇ ਤੇ ਵਿਰੋਧ ਕਰ ਰਹੇ ਹਨ, ਉਹ ਇੱਕ ਵਾਰ ਰਣਜੀਤ ਬਾਵੇ ਦੀ ਗੱਲ ਧਿਆਨ ਨਾਲ ਸੁਣਨ, ਕਿਉਂਕਿ ਹਰ ਕਲਾਕਾਰ ਤੋਂ ਗਲਤੀਆਂ ਹੋ ਸਕਦੀਆਂ ਹਨ, ਪਰ ਇਰਾਦਾ ਕਦੇ ਗਲਤ ਨਹੀਂ ਹੁੰਦਾ। ਹੁਣ ਤੁਸੀਂ ਵੀ ਦੇਖੋ ਰਣਜੀਤ ਬਾਵੇ ਦਾ ਉਹ ਲਾਈਵ ਤੇ ਸੋਚੋ ਕੀ ਕਿਹਾ ਉਸ ਨੇ ਸੱਚਮੁੱਚ, ਕਿ ਉਹ ਗਲਤ ਸੀ ਜਾਂ ਫਿਰ ਇਸ ਮਾਮਲੇ ਨੂੰ ਬੇਵਜ੍ਹਾ ਵਧਾਇਆ ਜਾ ਰਿਹਾ ਹੈ। ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਹਿੰਦੂ ਵੀ ਸਾਡੇ ਭਰਾ ਹੈ ਯਾਰ, ਅਸੀਂ ਕਿਹੜਾ ਕੋਈ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੁਸੀਂ ਜ਼ਿਆਦਾ ਫਸਾਦ ਖੜਾ ਕਰ ਲੈਂਦੇ ਹੋ। ਔਰ ਉਹ ਗਾਣੇ ਨੂੰ, ਜਿਹੜੇ ਗਾਣੇ ਦਾ ਤੁਸੀਂ ਰੌਲਾ ਪਾਉਂਦੇ ਹੋ, ਉਹ ਗਾਣਾ ਆਏ ਨੂੰ 5 ਸਾਲ ਹੋ ਗਏ। 5 ਸਾਲ ਪਹਿਲਾਂ ਦਾ ਉਹ ਗਾਣਾ ਆਇਆ। ਉਹ ਗਾਣਾ ਅਸੀਂ ਡਿਲੀਟ ਵੀ ਕਰਤਾ, ਉਹਦਾ ਸਪਸ਼ਟੀਕਰਨ ਵੀ ਜਦੇ ਦੇਤਾ ਸੀ, ਜਿਹੜਾ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ ਉਹਦੇ ਰਿਗਾਰਡਿੰਗ। ਤੇ ਯਾਰ ਸਾਡਾ ਕੋਈ ਹੈਗਾ ਹੀ ਨਹੀਂ ਰੌਲਾ ਯਾਰ। ਸਾਡੇ ਪੰਡਤਾਂ ਦੇ ਮੁੰਡੇ ਇੰਨੇ ਯਾਰ ਮਿੱਤਰ ਆ, ਇੰਨੇ ਸਾਡੇ ਨਾਲ ਖੇਡਦੇ ਰਹੇ ਆ, ਪਿੰਡ ਵੀ ਸਾਡੇ, ਹੁਣ ਵੀ ਸਾਡੇ ਨਾਲ ਪੰਡਤਾਂ ਦੇ ਮੁੰਡੇ ਦੋ ਰਹਿੰਦੇ ਆ, ਰਾਜਪੂਤਾਂ ਦੇ ਮੁੰਡੇ ਸਾਡੇ ਮਿੱਤਰ ਆ, ਠਾਕਰਾਂ ਦੇ ਮੁੰਡੇ ਸਾਡੇ ਮਿੱਤਰ ਆ। ਇਹ ਥੋੜੀ ਹੈ ਕਿ ਅਸੀਂ ਕੋਈ ਇੱਕੋ ਹੀ ਡੰਡਾ ਚੁੱਕਿਆ ਆ। ਤੁਸੀਂ ਫਸਾਦ ਖੜਾ ਕਰ ਲੈਂਦੇ ਹੋ ਆ। ਕੁਝ ਪੱਤਰਕਾਰ ਵੀਰ ਆ, ਮੈਨੂੰ ਲੱਗਾ ਜੰਮੂ ਚ, ਉਹਨਾਂ ਨੇ ਬੜਾ ਰੌਲਾ ਪਾਇਆ ਚਾਰ ਪੰਜ ਜਣਾਂ ਦਾ। ਕੁਝ ਹੋਰ ਜਿਹੜੇ ਸੋ ਕਾਲਡ ਜਿਹੜੇ ਬਣ ਜਾਂਦੇ ਆ ਧਰਮ ਦੇ ਠੇਕੇਦਾਰ, ਤੁਸੀਂ ਨਾ ਇਦਾਂ ਕਰਿਆ ਕਰੋ। ਸਾਡਾ ਕੋਈ ਰੌਲਾ ਨਹੀਂ ਯਾਰ, ਅਸੀਂ ਸਾਰਿਆਂ ਨੂੰ ਪਿਆਰ ਕਰਦੇ ਹਾਂ। ਜੰਮੂ ਸਾਡਾ ਆਪਣਾ ਸ਼ਹਿਰ ਆ, ਪੰਜਾਬੀਆਂ ਦਾ ਸ਼ਹਿਰ ਆ, ਸਾਰੇ ਡੋਗਰੀ ਸਾਡੇ ਭਰਾਵਾਂ ਵਰਗੇ ਆ, ਸਾਡੀ ਹੀ ਤਾਂ ਬੋਲੀ ਆ ਸਾਰੀ ਜਗ੍ਹਾ ਤੇ। ਕਿਸੇ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ ਭਰਾ, ਸਾਰੇ ਖੁਸ਼ ਰਹੋ, ਤੰਦਰੁਸਤ ਰਹੋ, ਛੋਟੀ ਜੀ ਲਾਈਫ ਆ, ਪਿਆਰ ਮੁਹੱਬਤ ਕਰੋ। ਜਦੋਂ ਸੁਣਨਾ ਹੋਊਗਾ ਆ ਜਾਂਗੇ, ਨਹੀਂ ਸੁਣਨਾ ਤੇ ਕੋਈ ਗੱਲ ਨਹੀਂ, ਘਰੇ ਬੈਠੇ ਆ, ਖਾਣੇ ਲੱਗੀ ਜਾਂਦੇ ਆ, ਕੋਈ ਇਹਦਾ ਰੌਲਾ ਨਹੀਂ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।